ਫਰਵਰੀ 2023 ਤੱਕ ਕਿ 315 ਕਲੀਅਰ ਹੋ ਗਏ, ਕੋਈ ਲੀਗਲ ਬੈਟਲ ਨਹੀਂ, ਕੋਈ ਅੱਗੋਂ ਕੋਈ ਮਾਨਯੋਗ ਹਾਈ ਕੋਰਟ ਜਾਂ ਕੋਈ ਹੋਰ ਕੇਸ ਨਹੀਂ, ਚਲੋ 315 ਨੂੰ ਕੰਮ ਤੇ ਲਾਈਏ। 60 62 ਵੀ ਲੱਗਦੇ ਨੇ ਕਿਸੇ ਮਹਿਕਮੇ 'ਚ, ਮੈਂ ਕਹਿੰਦਾ 62 ਨੂੰ ਵੀ ਕੰਮ ਤੇ ਲਾਈਏ ਇੱਕ ਵਾਰੀ। ਇਹ ਨਹੀਂ ਹੈਗਾ ਕਿ ਕੋਈ ਗੱਲ ਨਹੀਂ, ਪਹਿਲਾਂ ਸਾਰਿਆਂ ਦਾ ਪਹਿਲਾਂ ਇਕੱਠਾ ਕਰ ਲਈਏ ਜੀ, ਫਿਰ ਵੱਡਾ ਫੰਕਸ਼ਨ ਕਰ ਲਾਂਗੇ। ਉਹ ਕਿਹੜੀ ਕੋਈ ਰਾਜਨੀਤਿਕ ਲਾਭ ਲੈਣੇ ਨੇ। ਕੰਮ ਮਿਲੇ, ਐਕਸਪੀਰੀਅੰਸ ਤੁਹਾਡਾ ਪਹਿਲੇ ਦਿਨ ਤੋਂ ਸ਼ੁਰੂ ਹੋਵੇ ਤੇ ਦੋਸਤੋ ਤੁਸੀਂ ਅੱਗੇ ਤਰੱਕੀਆਂ 'ਚ ਤੁਹਾਡੇ ਕੰਮ ਆਵੇ ਰੈਜ਼ਮੇ ਤੁਹਾਡਾ। ਜਦੋਂ ਤੱਕ ਤੁਹਾਡੇ ਡਿਪਾਰਟਮੈਂਟ ਦਾ ਸੰਬੰਧ ਹੈ, ਗੜਵਾਸੂ ਯੂਨੀਵਰਸਿਟੀ ਜਿਹੜੀ ਹੈ ਬਹੁਤ ਅੱਛਾ ਕੰਮ ਕਰ ਰਹੀ ਹੈ ਔਰ ਪੰਜਾਬ ਦੇ ਵਿੱਚ ਪਸ਼ੂ ਧਨ ਇੱਕ ਬਹੁਤ ਵੱਡਾ ਧਨ ਹੈ। ਖੇਤੀ ਤੋਂ ਬਾਅਦ ਜੇ ਕਿਸਾਨ ਨੂੰ ਬਚਾ ਸਕਦਾ ਹੈ ਤਾਂ ਉਹ ਪਸ਼ੂ ਧਨ ਹੈ, ਡੇਅਰੀ ਹੈ, ਮੱਛੀ ਪਾਲਣ ਹੈ। ਇਹ ਉਹ ਕਿੱਤੇ ਨੇ ਜਿਹੜੇ ਉਹ ਆਪਣੇ ਨਾਲ ਨਾਲ ਕਰ ਸਕਦਾ ਖੇਤੀ ਦੇ। ਮੈਂ ਅਕਸਰ ਕਹਿੰਦਾ ਹੁੰਦਾ ਕਿ ਕਿਸਾਨੀ ਦਾ ਜਿਹੜਾ ਲਾਹੇਵੰਦ ਧੰਦਾ ਨਹੀਂ ਰਿਹਾ, ਉਹਦਾ ਕਾਰਨ ਇੱਕ ਇਹ ਵੀ ਹੈ ਕਿ ਪਹਿਲਾਂ ਕੀ ਹੁੰਦਾ ਸੀ, ਜੁਆਇੰਟ ਫੈਮਲੀਆਂ ਹੁੰਦੀਆਂ ਸੀ। ਦੋ ਭਾਈ ਨੇ, ਉਹਨਾਂ ਚੋਂ ਇੱਕ ਭਾਈ ਖੇਤੀ ਕਰਦਾ ਹੁੰਦਾ ਸੀ ਤੇ ਦੂਜਾ ਭਾਈ ਨੌਕਰੀ ਤੇ ਹੁੰਦਾ ਸੀ, ਜਾਂ ਕੋਈ ਰੋਡਵੇਜ਼ ਦੀ ਬੱਸ 'ਚ ਡਰਾਈਵਰ ਹੁੰਦਾ ਸੀ, ਜਾਂ ਕਿਸੇ ਬੈਂਕ 'ਚ ਕਲਰਕ ਹੁੰਦਾ ਸੀ, ਜਾਂ ਕੋਈ ਟੀਚਰ ਲੱਗਿਆ ਹੁੰਦਾ ਸੀ ਸਰਕਾਰੀ, ਪਰ ਪਰਿਵਾਰ ਇਕੱਠਾ ਹੁੰਦਾ ਸੀ। ਇਨ ਕੇਸ ਕੋਈ ਬੇਮੌਸਮੀ ਬਰਸਾਤ ਹੋ ਗਈ, ਕੋਈ ਗੜੇ ਪੈ ਗਏ, ਫਸਲ ਨੂੰ ਕੋਈ ਕੀੜਾ ਸੁੰਡੀ ਲੱਗ ਗਿਆ, ਫਸਲ ਜਿਹੜੀ ਹੈ ਉਹ ਬਰਬਾਦ ਹੋ ਗਈ, ਤਾਂ ਘਰ ਜਿਹੜਾ ਹੈ ਉਹ ਕਬੀਲਦਾਰੀ ਦੀ ਲੀਹ ਤੋਂ ਉਤਰਦਾ ਨਹੀਂ ਸੀ, ਕਿਉਂਕਿ ਦੂਜੇ ਪਾਸਿਓਂ ਦੂਜੇ ਭਾਈ ਦੀ ਮਹੀਨਾਵਾਰ ਤਨਖਾਹ ਆਉਂਦੀ ਰਹਿੰਦੀ ਸੀ, ਤਾਂ ਉਸ ਆਰਥਿਕ ਝਟਕੇ ਨੂੰ ਝੱਲ ਜਾਂਦੇ ਸੀਗੇ। ਹੁਣ ਉਹ ਕੰਮ ਇਸ ਤਰ੍ਹਾਂ ਦਾ ਹੋ ਗਿਆ ਕਿ ਕੋਈ ਵੀ ਜੁਆਇੰਟ ਫੈਮਿਲੀ ਨਹੀਂ, ਜਿਹੜੇ ਭਾਈ ਨੂੰ ਨੌਕਰੀ ਮਿਲ ਗਈ, ਨੌਕਰੀ ਮਿਲਣ ਸਾਰ ਉਹ ਆਪਣੇ ਬੱਚਿਆਂ ਸਮੇਤ ਸ਼ਹਿਰ ਚਲਾ ਜਾਂਦਾ ਹੈ ਕਿ ਮੈਂ ਤਾਂ ਆਪਣੇ ਬੱਚੇ ਪੜ੍ਹਾਊਂਗਾ। ਪਿੰਡ ਵਾਲਾ ਭਾਈ ਪਿੰਡ ਰਹਿ ਜਾਂਦਾ, ਉਹ 100% ਖੇਤੀ ਤੇ ਡਿਪੈਂਡੈਂਟ ਰਹਿ ਜਾਂਦਾ, ਕੋਈ ਇੱਧਰਲੇ ਪਾਸੇ ਉੱਧਰਲੇ ਪਾਸੇ ਇਨਕਮ ਨਹੀਂ ਹੈਗੀ। ਇਸ ਕਰਕੇ 6 ਮਹੀਨੇ ਫਸਲ ਪਾਲਦਾ ਪੁੱਤਾਂ ਵਾਂਗੂ, ਅੱਧੇ ਘੰਟੇ ਦੇ ਬੇਮੌਸਮੇ ਗੜੇ ਜਾਂ ਅੱਧੇ ਘੰਟੇ ਦਾ ਬੇਮੌਸਮਾ ਮੀਂਹ ਉਹਦੀ ਸਾਰੀ ਕਬੀਲਦਾਰੀ ਲਾਈਨ ਚੋਂ ਲਾਹ ਕੇ ਰੱਖ ਦਿੰਦਾ ਲੀਹ ਤੋਂ। ਇੱਕ ਧੀ ਦਾ ਵਿਆਹ ਵੀ ਕਈ ਕਈ ਸਾਲ ਉਹ ਤੋਂ ਕਰਜ਼ਾ ਨਹੀਂ ਉਤਰਦਾ, ਕਿਉਂਕਿ ਹੋਰ ਕੋਈ ਸਪੋਰਟ ਨਹੀਂ ਹੈਗੀ। ਸੋ ਅਸੀਂ ਇਸ ਗੱਲ ਤੇ ਲੱਗੇ ਹੋਏ ਹਾਂ ਕਿ ਵੇਰਕਾ ਬਹੁਤ ਵੱਡਾ ਸਾਡਾ ਸਰਕਾਰੀ ਸੰਸਥਾ ਹੈ, ਵੇਰਕਾ ਨੂੰ ਉੱਪਰ ਚੱਕੀਏ। ਅਸੀਂ ਵੇਰਕਾ ਤੇ ਇੰਨੀ ਮਿਹਨਤ ਕਰ ਰਹੇ ਹਾਂ ਕਿ ਵੇਰਕਾ ਨੂੰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਵੇਰਕਾ ਜਿਹੜਾ ਉਹ ਪੰਜਾਬ ਸਰਕਾਰ ਦਾ ਇੱਕ ਕਮਾਊ ਪੁੱਤ ਬਣ ਜਾਣਾ। ਮਾਰਕਫੈਡ ਮਾਰਕਫੈਡ ਦੇ ਨਾਲ ਮਿਲ ਕੇ, ਮਿਲਕ ਫੈਡ, ਅਸੀਂ ਇਕੱਠੇ ਸਾਰੇ ਪੰਜਾਬ ਦੇ ਬ੍ਰਾਂਡ ਬਣਾ ਰਹੇ ਹਾਂ। ਵੇਰਕਾ ਦਾ ਪਨੀਰ, ਵੇਰਕਾ ਦੀ ਖੀਰ, ਵੇਰਕਾ ਦੁੱਧ, ਵੇਰਕਾ ਦੀਆਂ ਪਿੰਨੀਆਂ, ਵੇਰਕਾ ਦੀ ਪੰਜੀਰੀ, ਲੱਸੀ, ਇਹਦੀ ਵਰਗੀ ਚੀਜ਼ ਹੀ ਹੈ ਨਹੀਂ ਕੋਈ। ਉਹਦੇ ਵਾਸਤੇ ਸਾਨੂੰ ਦੁੱਧ ਚਾਹੀਦਾ। ਦੁੱਧ ਵਾਸਤੇ ਸਾਨੂੰ ਹੈਲਦੀ ਪਸ਼ੂ ਚਾਹੀਦੇ ਹੈ, ਹੈਲਦੀ। ਉਹਦੇ ਵਾਸਤੇ ਫਿਰ ਤੁਹਾਡੇ ਤਜਰਬੇ ਕੰਮ ਆਉਣੇ ਚਾਹੀਦੇ। ਇੰਗਲੈਂਡ ਤੋਂ ਕੁਝ ਡੇਅਰੀ ਵਾਲੇ ਆਏ ਸੀਗੇ, ਕੁਝ ਐਕਸਪਰਟ ਆਏ ਸੀ ਬਹੁਤ ਆ ਹੁਣ ਸਾਡੇ ਇਨਵੈਸਟਮੈਂਟ ਸਮਿਟ 'ਚ। ਉਹ ਵੀ ਕਹਿੰਦੇ ਸੀ ਕਿ ਅਸੀਂ ਨਸਲਾਂ ਜਿਹੜੀਆਂ ਨੇ ਉਹ ਸੁਧਾਰਾਂਗੇ ਤੇ ਅਸੀਂ ਜਿਹੜਾ ਇਹ ਨਹੀਂ ਹੈਗਾ ਕਿ 20 ਗਾਵਾਂ ਤੋਂ 20 ਕਿਲੋ ਦੁੱਧ ਲਈਏ, ਅਸੀਂ ਇਹ ਕੰਮ 2 ਜਾਂ 3 ਗਾਵਾਂ ਤੋਂ ਕਰ ਸਕਦੇ ਹਾਂ ਕਿ 10-10 ਕਿਲੋ ਤੱਕ ਦੇ ਜਿਹੜੇ 15-15 ਕਿਲੋ ਦੁੱਧ ਲਈਏ। ਉਹ ਕਾਹਦੇ ਨਾਲ? ਉਹ ਨਸਲਾਂ ਸੁਧਾਰ ਕੇ ਉਹਨਾਂ ਦੀ। ਅੱਜ ਕੱਲ੍ਹ ਬਹੁਤ ਟੈਕਨੀਕਸ ਆ ਗਈਆਂ। ਤਾਂ ਫਿਰ ਜੇ ਹਰ ਰੋਜ਼ ਉਹਨੂੰ ਪੈਸੇ ਆਉਣਗੇ ਦੁੱਧ ਦੇ, ਫਿਰ ਉਹਦੀ ਖੇਤੀ ਤੋਂ ਡਿਪੈਂਡੇਬਿਲਟੀ ਘਟੂਗੀ ਜੀ। ਫਿਰ ਉਹ ਝੱਲਣ 'ਚ ਕਾਮਯਾਬ ਹੋ ਜਾਊਗਾ ਉਹ ਵੀ ਜੇ ਕੋਈ ਰੱਬ ਨਾ ਕਰੇ ਕੋਈ ਨੁਕਸਾਨ ਹੁੰਦਾ ਹੈ। Delhi ਦੇ ਵਿੱਚ ਅਸੀਂ ਵੇਰਕਾ ਦਾ ਆਫਿਸ ਖੋਲ੍ਹ ਰਹੇ ਹਾਂ ਔਰ ਹਿਮਾਚਲ 'ਚ ਸਾਡਾ ਆਫਿਸ ਜਿਹੜਾ ਉਹਨੂੰ ਵੱਡਾ ਕਰ ਰਹੇ ਹਾਂ, ਜੰਮੂ 'ਚ, ਤੇ ਨਾਲ ਦੀ ਨਾਲ ਵਿਦੇਸ਼ਾਂ ਦੇ ਵਿੱਚ ਬਹੁਤ ਪੰਜਾਬੀ ਵਸਦੇ ਨੇ, Vancouver, Toronto, London, San Francisco, San Jose, ਬਹੁਤ ਪੰਜਾਬੀ ਵਸਦੇ ਨੇ। ਪੰਜਾਬੀ ਸਟੋਰ ਵੀ ਖੁੱਲ੍ਹੇ ਹੋਏ ਨੇ ਹੁਣ ਤਾਂ। ਸਾਡੀ ਉਹਨਾਂ NRIs ਨਾਲ ਵੀ ਗੱਲ ਚੱਲ ਰਹੀ ਹੈ, ਅਸੀਂ ਇੱਥੋਂ ਪ੍ਰੋਸੈਸਿੰਗ ਕਰੀਏ, ਫੂਡ ਪ੍ਰੋਸੈਸਿੰਗ ਕਰਕੇ ਅਸੀਂ ਉੱਥੇ ਭੇਜੀਏ। ਪਠਾਨਕੋਟ ਵਰਗੀ ਮਿੱਠੀ ਲੀਚੀ ਕਿਤੇ ਨਹੀਂ ਹੈਗੀ ਦੁਨੀਆ 'ਚ, ਉਹਨੂੰ ਪ੍ਰੋਸੈਸ ਕਰਕੇ ਭੇਜੀਏ। ਕਿੰਨੂ ਜਿਹੜੇ ਸਾਡੇ ਨੇ ਅਬੋਹਰ ਫਾਜ਼ਿਲਕਾ ਦੇ, ਉਹਨਾਂ ਨੂੰ ਪ੍ਰੋਸੈਸ ਕਰੀਏ। ਪੰਜਾਬ ਦਾ ਗੁੜ, ਸਾਗ, ਪੰਜਾਬ ਨਾਲ ਸੰਬੰਧਿਤ ਕੋਈ ਆਲੂ ਤੇ ਟਮਾਟੋ ਨਾਲ ਤੇ ਗਾਰਲਿਕ ਨਾਲ ਸੰਬੰਧਿਤ ਜਿਹੜੇ ਬਣਦੇ ਨੇ ਪ੍ਰੋਡਕਟਸ, ਉਹਨਾਂ ਨੂੰ ਅਸੀਂ ਪ੍ਰੋਸੈਸ ਕਰੀਏ ਤੇ ਪੰਜਾਬ ਦਾ ਦੁੱਧ ਪ੍ਰੋਸੈਸ ਹੋ ਕੇ ਇੱਥੋਂ ਜਦੋਂ ਉੱਥੇ ਜਾਊਗਾ, ਇੰਨਾ ਮੈਨੂੰ ਪਤਾ ਹੈ ਕਿ ਜਦੋਂ ਵੀ ਉੱਥੇ ਪੰਜਾਬੀ ਜਿਹੜੇ ਨੇ ਉਹ ਕਿਸੇ ਵੱਡੇ ਸਟੋਰ 'ਚ ਜਾਂਦੇ ਨੇ, ਜੇ ਕਿਸੇ ਚੀਜ਼ ਤੇ ਮੇਡ ਇਨ ਪੰਜਾਬ ਲਿਖਿਆ ਹੋਇਆ ਜਾਂ ਪੰਜਾਬ ਲਿਖਿਆ ਹੋਇਆ ਇਕੱਲਾ, ਉਹ ਰੇਟ ਨਹੀਂ ਦੇਖਦੇ, ਉਹ ਚੱਕ ਕੇ ਆਪਣੀ ਕਾਰਟ ਦੇ ਵਿੱਚ ਜਿਹੜੇ ਆ ਉਹਨੂੰ ਰੱਖ ਲੈਂਦੇ ਨੇ ਉਹਨੂੰ, ਕਿਉਂਕਿ ਕੁੜੀ ਜਿੰਨੇ ਮਰਜ਼ੀ ਵੱਡੇ ਘਰ ਵਿਆਹੀ ਜਾਵੇ, ਪਰ ਉਹਦਾ ਇੱਕੋ ਹੀ ਅਰਦਾਸ, ਉਹਦਾ ਇੱਕੋ ਹੀ ਸੁਪਨਾ ਰਹਿੰਦਾ ਕਿ ਮੇਰੇ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਦੇ ਸੁਪਨੇ ਆਉਂਦੇ ਰਹਿਣ। ਸੋ ਜਿਹੜੇ NRI ਨੇ ਉਹਨਾਂ ਦੇ ਪੇਕੇ ਆਪਾਂ, ਸੋ ਜੇ ਪੇਕਿਆਂ ਤੋਂ ਕੋਈ ਵੀ ਠੰਡੀ ਹਵਾ ਦਾ ਬੁੱਲਾ ਆਊਗਾ ਤਾਂ ਉਹ ਬਹੁਤ ਸਵਾਗਤ ਕਰਦੇ ਨੇ ਤੇ ਉਹਨਾਂ ਨੂੰ ਉਮੀਦ ਰਹਿੰਦੀ ਹੈ ਕਿ ਸਾਡਾ ਪੰਜਾਬ ਤਰੱਕੀ ਕਰ ਰਿਹਾ। ਜੇ ਪੰਜਾਬ ਦਾ ਦੁੱਧ ਸਾਨੂੰ ਇੱਥੇ ਮਿਲ ਰਿਹਾ ਤਾਂ ਸਾਨੂੰ ਥੋੜ੍ਹੀ ਜਿਹੀ ਬਚਪਨ ਵਾਲੀ ਫੀਲਿੰਗ ਆਊਗੀ, ਸਾਨੂੰ ਪੰਜਾਬ ਦੀ ਯਾਦ ਜਿਹੜੀ ਹੈ ਖੂਨ 'ਚ ਤਾਂ ਹੈਗੀ ਹੋਈ ਹੈ ਤੇ ਸਾਨੂੰ ਖਾਣ ਪੀਣ 'ਚ ਵੀ ਆਊਗੀ। ਸੋ ਤੁਹਾਡੇ ਇਸ ਜਿਹੜਾ ਅੱਜ ਦਾ ਸਮਾਗਮ ਹੈ, ਉਹਦੇ ਨਾਲ ਸਾਡੇ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਮਿਲੂਗਾ। ਮੈਂ ਜਦੋਂ ਛੋਟਾ ਹੁੰਦਾ ਸੀ, ਉਦੋਂ ਲਗਭਗ ਹਰੇਕ ਪਿੰਡ 'ਚ ਵੈਟਰਨਰੀ ਡਾਕਟਰ ਹੁੰਦਾ ਸੀ। ਹਰ ਪਿੰਡ ਦੇ ਵਿੱਚ ਕੋਈ ਡਿਸਪੈਂਸਰੀ ਬਣੀ ਹੁੰਦੀ ਸੀ। ਪਤਾ ਨਹੀਂ ਤਾਂ ਕੀ ਇਹਨਾਂ ਨੇ ਫੈਸਲੇ ਲਏ, ਪਤਾ ਨਹੀਂ ਤਾਂ ਕੀ ਨੇ ਇਹਨਾਂ ਨੂੰ ਸਲਾਹ ਦਿੱਤੀ ਪੁਰਾਣਿਆਂ ਨੂੰ। ਨਾ ਹੁਣ ਕਿਸੇ ਪਿੰਡ ਦਾ ਹਸਪਤਾਲ ਚ ਪਸ਼ੂਆਂ ਦਾ ਚੱਲਦਾ ਹੈ। ਸਕੂਲਾਂ 'ਚ ਪੀਟੀ ਤੇ ਜੀਪੀ ਮਾਸਟਰੀ ਹੈ ਨਹੀਂ। ਪਹਿਲਾਂ ਪੀਟੀ ਮਾਸਟਰ ਜੀ ਲੰਬੀ ਸੀਟੀ ਮਾਰ ਕੇ ਸਕੂਲ ਸ਼ੁਰੂ ਕਰਦੇ ਹੁੰਦੇ ਸੀ। ਜਨ ਗਣ ਮਨ ਹੁੰਦੀ ਸੀ, ਉਸ ਤੋਂ ਬਾਅਦ ਫਿਰ ਥੋੜੀ ਜਿਹੀ ਪ੍ਰੈਕਟਿਸ ਪੀਟੀ ਵੀ ਕਰਾਉਂਦੇ ਸੀ। ਸਾਰਾ ਖਤਮ ਕਰਤਾ, ਕਲਚਰ ਹੀ ਖਤਮ ਕਰਕੇ ਰੱਖਤਾ। ਸੋ ਇਸ ਕਰਕੇ ਅਸੀਂ ਇਸ ਚੀਜ਼ਾਂ ਰਿਵਾਈਵ ਕਰਨ ਲੱਗੇ ਹਾਂ। ਅਸੀਂ ਖੇਡਾਂ ਵਤਨ ਪੰਜਾਬ ਦੀਆਂ ਅਸੀਂ ਸ਼ੁਰੂ ਕੀਤੀਆਂ। ਉਹ 'ਚ ਕਿਹੜੀਆਂ ਕਿਹੜੀਆਂ ਖੇਡਾਂ? ਜਿਮਨਾਸਟਿਕ ਹੈ, ਹੈਂਡਬਾਲ ਹੈ, ਗੋਲਾ ਸੁੱਟਣਾ, ਉੱਚੀ ਛਾਲ, ਲੰਬੀ ਛਾਲ, ਬਾਸਕਟਬਾਲ, ਉਹ ਖੇਡਾਂ ਜਿਹੜੀਆਂ ਭੁੱਲ ਹੀ ਗਏ। ਬਹੁਤ ਲੱਖਾਂ ਲੋਕ ਬੱਚਿਆਂ ਨੇ ਉਹ 'ਚ ਹਿੱਸਾ ਲਿਆ ਤੇ ਉਹ ਹੁਣ ਸਟੇਟ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ, ਨੈਸ਼ਨਲ ਲੈਵਲ ਤੇ ਖੇਡਣ ਜਾ ਰਹੇ ਨੇ ਉਹ। ਅਸੀਂ ਪੰਜਾਬ ਪੁਲਿਸ ਦੇ ਵਿੱਚ 2100 ਭਰਤੀ, ਹਰ ਸਾਲ 21-2200 ਭਰਤੀ ਕਰਨੀ ਪੈਂਦੀ ਹੈ ਪੰਜਾਬ ਪੁਲਿਸ 'ਚ। ਕੁਝ ਰਿਟਾਇਰ ਹੋ ਜਾਂਦੇ ਨੇ ਇੰਨੇ ਕੁ, ਕਿਸੇ ਤਰੱਕੀਆਂ ਹੋ ਜਾਂਦੀਆਂ ਨੇ। 16-1700 ਕਾਂਸਟੇਬਲ, then head constable ਤੇ ਸਬ ਇੰਸਪੈਕਟਰ। ਕਰਦੇ ਤਾਂ ਪਹਿਲਾਂ ਵੀ ਸੀਗੇ, ਭਰਤੀ ਪਹਿਲਾਂ ਵੀ ਕਰਦੇ ਸੀ, ਪਰ ਕਰਦੇ ਕਿਵੇਂ ਸੀ? 2 ਮਹੀਨੇ ਪਹਿਲਾਂ ਦੱਸ ਦੇਣਾ ਕਿ ਜੀ ਅਸੀਂ ਅੱਜ ਹੁਣ ਫਰਵਰੀ ਹੈ, ਅੱਜ ਮਾਰਚ ਹੋ ਜੂ ਕੱਲ੍ਹ ਨੂੰ, ਵੀ 30 ਅਪ੍ਰੈਲ ਨੂੰ ਅਸੀਂ ਪੁਲਿਸ ਭਰਤੀ ਕਰਾਂਗੇ। ਨੌਜਵਾਨ ਮੁੰਡੇ ਪਛਤਾਵੇ ਦੇ ਵਿੱਚ ਇੱਕ ਦੂਜੇ ਨੂੰ ਕਹਿੰਦੇ ਸੀ, ਯਾਰ ਪਹਿਲਾਂ ਦੱਸ ਦਿੰਦੇ, ਥੋੜਾ ਤਿਆਰੀ ਕਰ ਲੈਂਦੇ ਫਿਜ਼ੀਕਲ ਟੈਸਟ ਦੀ। ਅਸੀਂ ਹੁਣ ਪਹਿਲਾਂ ਹੀ ਦੱਸਤਾ 4 ਸਾਲ ਦਾ ਅਗਲੇ ਦਾ ਕਿ ਜਨਵਰੀ 'ਚ ਨੋਟੀਫਿਕੇਸ਼ਨ ਹੋਊਗਾ, ਮਈ ਜੂਨ 'ਚ ਲਿਖਤੀ ਪੇਪਰ ਹੋਊਗਾ, ਜੁਲਾਈ ਅਗਸਤ 'ਚ ਉਹਦਾ ਰਿਜ਼ਲਟ ਆ ਜਾਊਗਾ, ਅਕਤੂਬਰ ਦੇ ਵਿੱਚ ਫਿਜ਼ੀਕਲ ਟੈਸਟ ਹੋਊਗਾ, ਨਵੰਬਰ 'ਚ ਉਹਦਾ ਰਿਜ਼ਲਟ ਆ ਜਾਊਗਾ, ਦਸੰਬਰ 'ਚ 2200 ਪੰਜਾਬ ਪੁਲਿਸ ਦੇ ਕਾਂਸਟੇਬਲ ਤੇ ਹੋਰ ਅਧਿਕਾਰੀਆਂ ਨੂੰ ਨਿਯੁਕਤੀ ਪੱਤਰ ਦੇ ਦੇਣਾ ਸੀ। ਉਹ ਫਿਰ ਅੱਜ ਤੋਂ ਹੀ ਜਾਣ ਲੱਗ ਜਾਣਗੇ, ਉਹ ਅੱਜ ਤੋਂ ਹੀ ਗਰਾਊਂਡ 'ਚ ਜਾਣ ਲੱਗ ਜਾਣਗੇ ਕਿ ਮੈਂ ਭਰਤੀ ਹੋਣਾ। ਇੱਕ ਗੋਲ ਮਿਲ ਗਿਆ ਨਾ, ਇੱਕ ਮੰਜ਼ਿਲ ਮਿਲ ਗਈ ਉਹਨੂੰ। ਨਾਲ ਦੇ ਨੂੰ ਵੀ ਕਹੂ, ਆਇਆ ਯਾਰ ਆਪਾਂ ਦੋਨੇ ਇਕੱਠੇ ਭੱਜਿਆ ਕਰਾਂਗੇ ਗਰਾਊਂਡ 'ਚ, ਭਰਤੀ ਹੋਣਾ ਆਪਾਂ ਨੇ। ਕਿਉਂਕਿ ਭਰਤੀ ਹੋਣ 'ਚ ਫਿਜ਼ੀਕਲ ਟੈਸਟ ਦੇਣ 'ਚ ਅਜੇ ਟਾਈਮ ਪਿਆ, ਤਿਆਰੀ ਕਰ ਲੈਣ ਫਿਰ। ਸੋ ਇਸ ਕਰਕੇ ਜਿੰਨਾ ਚਿਰ ਅਸੀਂ ਯੂਥ ਨੂੰ ਬਿਜ਼ੀ ਨਹੀਂ ਕਰਦੇ, ਜਿੰਨਾ ਚਿਰ ਯੂਥ ਨੂੰ ਕੋਈ ਗੋਲ ਨਹੀਂ ਦਿੰਦੇ, ਤਾਂ ਫਿਰ ਉਹ ਉਹੀ ਗੱਲ ਜਿਹੜਾ ਪੰਜਾਬੀ 'ਚ ਕਹਿੰਦੇ ਆ ਕਿ ਵਿਹਲਾ ਮਨ ਸ਼ੈਤਾਨੀ ਦਾ ਘਰ। ਫਿਰ ਉਹ ਆਲੇ ਦੁਆਲੇ ਮਾੜੀ ਸੰਗਤ ਵਾਲੇ ਤਾਂ ਫਿਰਦੇ ਹੀ ਰਹਿੰਦੇ ਨੇ ਆਲੇ ਦੁਆਲੇ, ਉਹ ਤਾਂ ਇੱਕ ਮਿੰਟ ਚ ਲਾ ਦਿੰਦੇ ਨੇ ਉਹਨੂੰ ਇੱਧਰ ਉੱਧਰ।
ਨਸ਼ਿਆਂ 'ਚ ਲਾਤਾ, ਕਦੇ ਕਿਧਰੇ ਲਾਤਾ, ਗਲਤ ਸੰਗਤ 'ਚ ਪਾਤਾ। ਸੋ ਇੱਕੋ ਇੱਕ ਤਰੀਕਾ ਹੈ, ਨੌਜਵਾਨਾਂ ਨੂੰ ਉਹਨਾਂ ਦੀ ਡਿਗਰੀ ਮੁਤਾਬਕ ਕੰਮ ਦੇ ਦਿਓ ਔਰ ਪੰਜਾਬ ਜਿਹੜਾ ਉਹ ਨੰਬਰ 1 ਸੂਬਾ ਬਣਨ 'ਚ ਜ਼ਿਆਦਾ ਟਾਈਮ ਨਹੀਂ ਲਾਊਗਾ। ਫਿਰ ਜੇ ਸਾਡੇ ਨੌਜਵਾਨ ਜਿਹੜੇ ਨੇ ਉਹਨੂੰ ਕੰਮ ਮਿਲ ਜੇ, ਇੱਥੇ ਹੀ ਕੰਮ ਮਿਲ ਜੇ, ਡਿਗਰੀ ਦੇ ਮੁਤਾਬਕ ਕੰਮ ਮਿਲ ਜੇ, ਸਵੇਰੇ ਜਾਣ ਸ਼ਾਮ ਨੂੰ ਘਰੇ ਆਉਣ, ਫੇਰ ਨਹੀਂ ਉਹ ਇੱਧਰ ਉੱਧਰ ਜਾਂਦੇ। ਜਿਹੜੇ ਇੱਧਰ ਉੱਧਰ ਭੜਕਾਉਣ ਵਾਲੇ ਨੇ ਉਹ ਇਹੀ ਨੇ ਕਿ ਵਿਹਲੇ ਚਲੋ ਇੱਥੇ ਹੀ ਫਿਰਦੇ ਆ, ਚਲ ਜਾਇਆ ਉਹਨਾਂ ਦਿਨ ਲੰਘ ਜੂਗਾ। ਏਮਲੈਸ ਯੂਥ ਬਣਾਤਾ ਉਹਨਾਂ ਨੇ, ਸਾਡੀਆਂ ਪੁਰਾਣੀਆਂ ਸਰਕਾਰਾਂ ਨੇ, ਏਮਲੈਸ। ਆ ਸਾਲ ਕੀ ਹੋਇਆ ਸਾਨੂੰ ਤਾਂ, ਚਲੋ ਅਸੀਂ ਤਾਂ ਹੁਣ ਹਰ ਰੋਜ਼ ਕੋਈ ਨਾ ਕੋਈ ਕੰਮ ਲਾ ਰਹੇ ਹਾਂ, ਸਕੂਲ ਆਫ ਐਮੀਨੈਂਸ ਖੋਲ ਰਹੇ ਹਾਂ, ਆਮ ਆਦਮੀ ਕਲੀਨਿਕ ਖੁੱਲ ਗਏ, ਬਿਜਲੀ ਮੁਫਤ ਦੇਣ ਲੱਗ ਗਏ, ਜ਼ੀਰੋ ਬਿੱਲ ਆਉਣ ਲੱਗ ਗਏ। ਅਗਲੀ ਬਿਜਲੀ ਪੈਦਾ ਕਰਨ ਲਈ ਹੁਣੇ ਮੈਂ delhi ਤੋਂ ਹੀ ਆਇਆ ਕਿ ਜੂਨ ਜੁਲਾਈ 'ਚ ਕੋਈ ਪ੍ਰੋਬਲਮ ਨਾ ਆਵੇ, ਉਹਦੀਆਂ ਪਲੈਨਿੰਗਾਂ ਕਰ ਲਈਆਂ ਸੀ। ਨਾ ਖੇਤਾਂ ਨੂੰ ਬਿਜਲੀ ਦਾ ਕੱਟ ਲੱਗੂਗਾ, ਨਾ ਇੰਡਸਟਰੀ ਨੂੰ, ਨਾ ਘਰਾਂ ਨੂੰ। ਨਹਿਰਾਂ 'ਚ ਪਾਣੀ ਕਿੱਥੇ ਕਿੱਥੇ ਦੇਣਾ, ਕਿਹੜੇ ਕਿਹੜੇ ਨਹਿਰਾਂ ਬੰਦ ਹੋ ਚੁੱਕੀਆਂ ਨੇ, ਉਹਨਾਂ ਨੂੰ ਅਸੀਂ ਹੁਣੇ ਪਹਿਲਾਂ ਜਿਸ ਤਰ੍ਹਾਂ ਕਿਹਾ ਨਾ ਸਟੇਜ ਤੋਂ ਕਿ ਪਹਿਲਾਂ ਹੀ ਸੋਚੋ ਕਿ ਅੱਗੇ ਕੀ ਕਰਨਾ ਹੈ। ਅਸੀਂ ਬਿਲਕੁਲ ਮੌਕੇ ਤੇ ਆ ਗਏ, ਬੂਹੇ ਆ ਗਈ ਜੰਨ ਬਿੰਨੋ ਕੁੜੀ ਦੇ ਕੰਨ, ਉਹ ਕੰਮ ਹੈ। ਫਿਰ ਨਹੀਂ ਹੁੰਦਾ ਕੰਮ। ਓਹੋ ਇਹ ਤਾਂ ਭੁੱਲ ਹੀ ਗਏ ਸੀਗੇ ਯਾਰ। ਹੜ੍ਹ ਆਏ ਤੋਂ ਬਾਅਦ ਕਹਿੰਦੇ ਨੇ ਇਹਦੇ ਕਿਨਾਰੇ ਜਿਹੜੇ ਨੇ ਨਹਿਰ ਦੇ ਉਸ ਮਜ਼ਬੂਤ ਕਰਾਂਗੇ, ਫਿਰ ਕੀ ਫਾਇਦਾ ਹੋਇਆ? ਉਹ ਤਾਂ ਆ ਗਏ ਹੜ੍ਹ ਤਾਂ, ਫਿਰ ਪਹਿਲਾਂ ਕਰਦੇ ਨਾ 6 ਮਹੀਨੇ ਨਹੀਂ ਆਉਂਦੇ ਸੀ। ਲੰਬੀ ਪਲੈਨਿੰਗ ਨਾਲ ਚੱਲ ਰਹੇ ਹਾਂ ਅਸੀਂ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ, ਤੁਹਾਨੂੰ ਕੋਈ ਇਹ ਨਾ ਹੋਵੇ ਕਿ ਮੌਕੇ ਤੇ ਫੈਸਲਾ ਲਿਆ ਹੋਇਆ। ਸੋ ਏਮਲੈਸ ਯੂਥ ਕਿਵੇਂ ਬਣਾਤਾ ਸੀਗਾ? ਮੈਂ ਜਦੋਂ ਐਮਪੀ ਹੁੰਦਾ ਸੀ, ਮੇਰੇ ਕੋਲ ਵੀ ਬਹੁਤ ਸਾਰੇ ਮੁੰਡੇ ਕੁੜੀਆਂ ਆਉਂਦੇ ਸੀ ਨੌਕਰੀ ਬਾਰੇ ਜੀ। ਮੈਂ ਕਿਹਾ ਵੀ ਹੁਣ ਕੋਈ ਗੱਲ ਨਹੀਂ, ਖੜ ਜਾਓ ਥੋੜਾ ਚਿਰ ਹੋਰ ਆ ਜਾਣ ਦਿਓ। ਉਹ ਪੈਨ ਹੱਥ ਦੇ ਵਿੱਚ ਜਿਹੜਾ ਨੌਕਰੀਆਂ ਦੇਣ ਤੇ ਸਾਈਨ ਕਰਦਾ। ਤੇ ਜਿੱਦਾਂ ਦਾ ਸਾਡੇ ਕੋਲੇ ਪੈਨ ਆਇਆ, ਇੱਕ ਦਿਨ ਵੀ ਇੱਕ ਇਹੋ ਜਿਹੀ ਫਾਈਲ ਨਹੀਂ ਅਸੀਂ ਛੱਡੀ ਜਿਹੜੀ ਸਾਈਨ ਨਹੀਂ ਕੀਤੀ, ਜਾਂ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ ਤੇ ਉਹ ਲਟਕਾਈ ਨਹੀਂ। ਕਿਸੇ ਦੀ ਤਰੱਕੀ ਹੁੰਦੀ ਹੋਵੇ ਜਾਂ ਅਫਸਰਾਂ ਦੀ ਹੁੰਦੀ ਹੋਵੇ, ਉਹ ਨਹੀਂ ਲਟਕਾਉਂਦੇ। ਅੱਜ 315 ਅੱਜ ਵਾਲੀਆਂ ਮਿਲਾ ਕੇ 26,797 ਨਿਯੁਕਤੀ ਪੱਤਰ ਵੰਡ ਚੁੱਕੇ ਹਾਂ। 14,000 ਤੋਂ ਵੱਧ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਤਾ ਤੇ 14,000 ਤੋਂ ਵੱਧ ਦੀ ਕੈਬਨਿਟ ਦੇ ਵਿੱਚ ਪ੍ਰਵਾਨਗੀ ਹੋ ਗਈ, ਜਾਣੀ ਕਿ 28,000 ਕੱਚੇ ਮੁਲਾਜ਼ਮ ਜਿਹੜੇ ਨੇ ਕੰਟਰੈਕਟ ਵਾਲੇ, ਉਹਨੂੰ ਪੱਕੇ ਕਰਾਂਗੇ।
ਕਰਾਂਗੇ ਉਹਨਾਂ ਨੂੰ ਹੀ, ਕਰਾਂਗੇ ਉਹਨਾਂ ਨੂੰ ਹੀ। ਥੋੜਾ ਜਿਹਾ ਮੈਂ ਸਬਰ ਰੱਖਣ ਦੀ ਬੇਨਤੀ ਕਰਦਾ ਰਹਿੰਦਾ ਕਿ ਥੋੜਾ ਕਾਹਲੇ ਨਾ ਪਾਓ। ਲੀਗਲ ਬਹੁਤ ਬੈਟਲਸ ਆ ਜਾਂਦੀਆਂ ਨੇ, ਉਹ ਸਾਰੀਆਂ ਕਲੀਅਰ। ਜੇ ਹੁਣ ਮੈਂ ਕਰਨਾ ਹੋਵੇ ਪੋਲੀਟੀਕਲੀ ਕੋਈ ਰਾਜਨੀਤਿਕ ਬੱਲੇ ਬੱਲੇ ਫਲਾਨਾ ਧਮਕਾ ਕਰਾਉਣੀ ਹੋਵੇ, ਮੈਂ ਕਹਿੰਦਾ ਹਾਂਜੀ ਜਿੰਨੇ ਵੀ ਹੈਗੇ ਨੇ ਸਾਰੇ ਪੱਕੇ ਕਰ ਦਿਓ। ਕਰਤਾ ਨਾ। ਉਹ ਜਦੋਂ ਜਾਣਗੇ ਜੀ ਅਸੀਂ ਪੱਕੇ ਹੋ ਗਏ, ਉਹ ਪਹਿਲੇ ਦਿਨ ਦਫ਼ਤਰ 'ਚ ਨਹੀਂ ਜਾਂਦੇ, ਪਹਿਲੇ ਦਿਨ ਕੋਰਟ ਜਾਣਾ ਪਊਗਾ ਉਹਨਾਂ ਨੂੰ। ਉਹ ਵਕੀਲ ਕਰਨਗੇ ਉੱਥੇ ਵੀ ਸਾਨੂੰ ਤਾਂ ਕਰਤਾ ਸੀ। ਉਹ ਕਹਿਣਗੇ ਜੀ ਆਹ ਫਲਾਨੀ ਫਲਾਣੀ ਜਿਹੜੀ ਹੈ ਉਹ ਜੱਜਮੈਂਟ ਹੈ ਪੁਰਾਣੀ, ਇਹਦੇ ਮੁਤਾਬਕ ਤੁਸੀਂ ਪੱਕੇ ਹੋ ਹੀ ਨਹੀਂ ਸਕਦੇ। ਚਲੋ ਜੀ, ਪੈ ਗਿਆ ਪੰਗਾ, ਫੇਰ ਮੇਰੇ ਕੋਲੇ ਆਉਂਗੇ। ਮੈਂ ਤੁਹਾਨੂੰ ਕਹਿੰਦਾ ਵੀ ਥੋੜਾ ਚਿਰ ਖੜ ਜਾਓ, ਆਪਾਂ ਕਰ ਲਈਏ ਕਲੀਅਰ। ਸਰਕਾਰ ਤੁਹਾਡੇ ਵੱਲੋਂ ਲੜ ਰਹੀ ਹੈ, ਵੱਡੇ ਵੱਡੇ ਵਕੀਲ ਖੜੇ ਕਰਕੇ ਨੌਕਰੀਆਂ ਵਾਸਤੇ ਥਾਂ ਖਾਲੀ ਕਰ ਰਹੇ ਹਾਂ। ਨਾ ਤਾਂ ਮੈਂ ਆਪਣੇ ਮਾਮੇ ਦੇ ਮੁੰਡੇ ਨੂੰ ਠੇਕਾ ਦੇਣਾ ਕੋਈ ਵੀ ਤੂੰ ਰੱਖਣੇ ਨੇ ਬੰਦੇ, ਨਾ ਮੈਂ ਮੇਰੀ ਕਿਸੇ ਭੂਆ ਦੇ ਮੁੰਡੇ ਨੂੰ ਕੋਈ ਮਾਫੀਆ ਬਣਨ ਦੇਣਾ। ਮੈਂ ਤਾਂ ਤੁਹਾਨੂੰ ਹੀ ਨੌਕਰੀਆਂ ਦੇਣੀਆਂ ਨੇ। ਪਰ ਥੋੜਾ ਜਿਹਾ ਹੁਣ ਜਿੱਥੇ ਇੰਨਾ ਚਿਰ ਹੋ ਗਿਆ, ਥੋੜਾ ਜਿਹਾ ਹੋਰ ਸਹੀ। ਕਈ ਵਾਰੀ ਨੌਕਰੀਆਂ ਦੇਤੀਆਂ, ਨਿਯੁਕਤੀ ਪੱਤਰ ਵੀ ਦੇਤੇ, ਉਹ ਤੋਂ ਬਾਅਦ ਧਰਨਾ ਦੇਵਾਂਗੇ ਜੀ, ਸਾਡੇ ਮਨਪਸੰਦ ਦੇ ਸਟੇਸ਼ਨ ਨਹੀਂ ਦਿੱਤੇ। ਯਾਰ ਮੈਂ ਕਿਹਾ ਫਿਰ ਐਂ ਕਰਦੇ ਆ, ਸਕੂਲ ਹੀ ਤੁਹਾਡੇ ਘਰੇ ਖੋਲ ਦਿੰਦੇ ਆ ਭਰਾ ਮੇਰੇ, ਉੱਥੇ ਹੀ ਪੜ੍ਹਾ ਕੇ ਉੱਥੇ ਕੰਧ ਟੱਪ ਕੇ ਸੌਂ ਜਾਇਆ ਕਰੋ। ਇੰਨਾ ਵੀ ਅਸੀਂ ਯਾਰ ਉਹ ਨਾ ਕਰੀਏ ਕਿ ਕੰਮ ਕਰਨ ਲਈ ਜੇ ਜਾਣਾ ਵੀ ਪੈਂਦਾ ਕਿਤੇ ਥੋੜਾ ਜਿਹਾ ਦੂਰ, ਕੋਈ ਗੱਲ ਨਹੀਂ, ਨਵਾਂ ਤਜਰਬਾ ਵੀ ਤਾਂ ਹੋ ਜਾਂਦਾ। ਜੱਦੀ ਘਰਾਂ 'ਚ ਰਹਿ ਕੇ ਤਰੱਕੀਆਂ ਨਹੀਂ ਹੁੰਦੀਆਂ, ਘਰ ਤਾਂ ਛੱਡਣੇ ਪੈਂਦੇ ਨੇ। ਸੋ ਇਹ ਨਾ ਕਰੀਏ ਬਸ। ਹਾਲਾਂਕਿ ਭੁੱਲਰ ਸਾਹਿਬ ਨੇ ਕਿਹਾ ਕਿ ਤੁਹਾਨੂੰ ਤਾਂ ਪੁੱਛਿਆ ਸਾਰਿਆਂ ਨੂੰ ਕਿ ਘਰ ਦੇ, ਸਾਡੀ ਇਹੀ ਸਾਡੀ ਇੱਛਾ ਹੁੰਦੀ ਹੈ ਕਿ ਆਪਾਂ ਬਾਅਦ ਚ ਬਦਲੀਆਂ ਵਾਲੇ ਜਿਹੜੇ ਅਰਜ਼ੀਆਂ ਉਹ ਰੋਕਣ ਵਾਸਤੇ ਆਪਾਂ ਪਹਿਲਾਂ ਹੀ ਉਹ ਸਟੇਸ਼ਨ ਦੇ ਦਈਏ ਜਿੱਥੇ ਉਹ ਖੁਸ਼ ਨੇ, ਜਿੱਥੇ ਉਹ ਖੁਸ਼ ਨੇ ਤੇ ਕੰਮ ਕਰਕੇ ਰਾਜੀ ਨੇ, ਜਾਂ ਉਹਨਾਂ ਦਾ ਘਰ ਦਾ ਰੇਡੀਅਸ ਹੈ ਜਾਂ ਕੋਈ ਇਹੋ ਜਿਹਾ, ਖਾਸ ਤੌਰ ਤੇ ਕੁੜੀਆਂ ਨੂੰ ਕੋਈ ਆਉਣ ਜਾਣ 'ਚ ਕੋਈ ਦਿੱਕਤ ਨਾ ਆਵੇ। ਸੋ ਸਾਡੇ ਵੱਲੋਂ ਜਿਹੜੀ ਹੈ ਇਹ ਹਮੇਸ਼ਾ ਪ੍ਰੈਫਰ ਅਸੀਂ ਕਰਦੇ ਹਾਂ ਪ੍ਰਥਾ ਜਿਹੜੀ ਹੈ ਕਿ ਉਹਨਾਂ ਨੂੰ ਕੰਮ ਜਿੱਥੇ ਮਿਲੇ ਉਹ ਕੰਮ ਕਰਕੇ ਖੁਸ਼ ਹੋਣ। ਜੇ ਬੁਝੇ ਜੇ ਮਨ ਨਾਲ ਕੰਮ ਤੇ ਜਾਓਗੇ ਫਿਰ ਕੰਮ ਨਹੀਂ ਹੋਣਾ ਫਿਰ ਵਧੀਆ। ਜਾਂ ਜੇ ਕਹੋਗੇ ਚਲ ਯਾਰ ਹਾਜ਼ਰੀ ਜੀ ਲਾਉਣੀ ਹੈ, ਜਾ ਆਈਏ, ਪਰ ਜਾਣ ਨੂੰ ਜੀ ਨਹੀਂ ਕਰਦਾ, ਫਿਰ ਨਹੀਂ, ਫਿਰ ਅੱਧੇ ਮਨ ਨਾਲ ਨਹੀਂ ਹੁੰਦਾ ਕੰਮ, ਅੱਧੇ ਮਨ ਨਾਲ ਕੰਮ ਨਹੀਂ ਹੁੰਦਾ। ਜਦੋਂ ਤੁਸੀਂ ਜਾਓਗੇ, ਕਿਸੇ ਦੀ ਲਵੇਰੀ ਮੱਝ, ਕਿਸੇ ਦੀ ਲਵੇਰੀ ਗਾਂ ਤੁਸੀਂ ਠੀਕ ਕਰਤੀ, ਉਹ ਜਿਹੜੀਆਂ ਅਸੀਸਾਂ ਮਿਲਣਗੀਆਂ ਉਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ।
ਕਿਉਂਕਿ ਬਹੁਤ ਸਾਰੇ ਅੱਜ ਜਿਵੇਂ ਲੰਪੀ ਸਕਿਨ ਦੀ ਗੱਲ ਕਰਦੇ ਨੇ, ਅਸੀਂ 11 ਲੱਖ goat pox vaccine immediately airlift ਕਰਾਈਆਂ ਅਸੀਂ ਗੁਜਰਾਤ ਤੇ ਤੇਲੰਗਾਨਾ ਚੋਂ। 11 ਲੱਖ ਅਸੀਂ ਉਹ ਮੰਗਾਏ ਤੇ ਅਸੀਂ ਜਿੰਨੇ ਵੀ ਸਾਡੇ ਕੋਲੇ ਪਸ਼ੂ ਪਾਲਣ ਵਾਲੇ ਉਤਪਾਦਕ ਜਿਹੜੇ ਸੀਗੇ, ਉਹ ਆਏ, ਮੁਫਤ ਅਸੀਂ ਉਹਨਾਂ ਨੂੰ ਜਿਹੜੀਆਂ ਡੋਜ਼ਸ ਜਿਹੜੀਆਂ ਪ੍ਰੋਵਾਈਡ ਕਰਵਾਈਆਂ। ਤੇ ਹੁਣ ਆਪਣੇ ਕੋਲੇ 25 ਲੱਖ ਖੁਰਾਕਾਂ ਜਿਹੜੀਆਂ ਸੀਗੀਆਂ, ਉਹ ਖਰੀਦੀਆਂ ਗਈਆਂ। 15 ਫਰਵਰੀ 2023 ਤੱਕ ਮੁਫਤ ਲਾਈਆਂ ਜਾ ਰਹੀਆਂ ਨੇ। ਹੁਣ ਤੱਕ ਅਸੀਂ 9 ਲੱਖ ਖੁਰਾਕਾਂ ਲਾ ਚੁੱਕੇ ਹਾਂ, ਯਾਨੀ ਕਿ 30 ਅਪ੍ਰੈਲ 2023 ਤੱਕ ਜਿਹੜਾ ਟੀਚਾ ਮਿਥਿਆ ਹੋਇਆ ਸਾਰਾ ਕੰਪਲੀਟ ਹੋ ਜਾਊਗਾ 30 ਅਪ੍ਰੈਲ ਤੱਕ। ਅੱਜ 2 ਮਹੀਨੇ ਰਹਿ ਗਏ। ਸੋ ਸਾਡਾ ਮਿਥਿਆ ਹੋਇਆ ਸਾਰਾ ਕੁਝ ਵੀ ਇਹ ਤਰੀਕ ਨੂੰ ਇੰਨੀ ਤਰੀਕ ਤੱਕ ਕਰਨਾ ਹੈ, ਇਹ ਤਰੀਕ ਨੂੰ ਇੰਨੀ ਤਰੀਕ ਤੱਕ ਸ਼ੁਰੂ ਕਰਨਾ ਹੈ। ਆਮ ਤੌਰ ਤੇ ਤੁਸੀਂ ਮੁੱਖ ਮੰਤਰੀ ਦੇਖੇ ਹੋਣਗੇ ਜਿਹੜੇ ਕੁਝ ਉਦਘਾਟਨ ਕਰ ਜਾਂਦੇ ਨੇ ਵੀ ਆ ਇੱਥੇ ਫੈਕਟਰੀ ਖੋਲਤੀ, ਉਦਘਾਟਨ ਕੀਤਾ, ਆ ਇੱਥੇ ਫਲਾਨੀ ਥਾਂ ਤੇ ਇੱਕ ਕਮਿਊਨਿਟੀ ਹਾਲ ਖੋਲਿਆ, ਉਹਦਾ ਹਸਪਤਾਲ ਖੋਲਤਾ, ਉਹਦਾ ਉਦਘਾਟਨ ਕਰਨ ਜਾਂਦਾ। ਮੇਰੇ ਵਾਲੇ ਮਾਮਲੇ 'ਚ ਤੁਸੀਂ ਇੱਕ ਚੀਜ਼ ਉਲਟੀ ਵੀ ਦੇਖੀ ਹੋਊਗੀ, ਮੈਂ ਕੁਝ ਚੀਜ਼ਾਂ ਬੰਦ ਕਰਾਉਣ ਵੀ ਜਾਂਦਾ ਵੀ ਇੱਥੇ ਟੋਲ ਪਲਾਜ਼ਾ ਬੰਦ ਕਰਾਉਣ ਲਈ ਪਹੁੰਚੇ। ਫਰਕ ਇੰਨਾ ਕਿ ਜਿਹੜੀ ਚੀਜ਼ ਖੋਲ ਕੇ ਜਨਤਾ ਨੂੰ ਫਾਇਦਾ ਹੁੰਦਾ, ਉੱਥੇ ਮੈਂ ਖੋਲਣ ਜਾਂਦਾ, ਜਿਹੜੀ ਚੀਜ਼ ਬੰਦ ਕਰਕੇ ਲੋਕਾਂ ਨੂੰ ਫਾਇਦਾ ਹੁੰਦਾ, ਮੈਂ ਉਹ ਬੰਦ ਵੀ ਕਰਨ ਜਾਂਦਾ। ਉਹੀ ਟੋਲ ਪਲਾਜ਼ੇ ਬੰਦ ਹੋ ਗਏ ਹੁਣ। ਜੇ ਨਾ ਗੌਰ ਕਰਦੇ, ਉਹੀ ਟੋਲ ਪਲਾਜ਼ੇ ਚੱਲੀ ਜਾਂਦੇ। ਆਪਾਂ ਕਿਹੜਾ ਪੁੱਛਦੇ ਹਾਂ ਕਿ ਟੋਲ ਪਲਾਜ਼ੇ ਨੂੰ ਬਾਈ ਕਿੰਨੀ ਤਰੀਕ ਤੱਕ ਹੋ ਤੁਸੀਂ, ਸਗੋਂ ਐਂ ਕਹਿੰਦੇ ਨੇ ਬਾਈ 55 ਕਰਤੇ, 5 ਵਧਾਤੇ, ਚਲੋ ਕੋਈ ਗੱਲ ਨਹੀਂ। ਕੋਈ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ। ਲਾਵਾਰਸ ਛੱਡੇ ਹੋਏ ਲੋਕ, ਕੱਢੀ ਜਾਓ ਜੇਬਾਂ ਚੋਂ ਪੈਸੇ, ਕਿਉਂ ਕੱਢੀ ਜਾਓ ਵੀ? ਸੋ ਇਹ ਕੰਮ ਬਿਲਕੁਲ ਬਰਦਾਸ਼ਤ ਨਹੀਂ ਹੋਊਗਾ। ਪੰਜਾਬ ਦੇ ਲੋਕਾਂ ਦਾ ਪੈਸਾ, ਇੱਕ ਇੱਕ ਪੈਸਾ ਸਾਡੇ ਲਈ ਕੀਮਤੀ ਹੈ। ਅਸੀਂ ਉਸ ਪੈਸੇ ਨੂੰ ਵਿਆਜ ਲਾ ਕੇ ਤੁਹਾਨੂੰ ਵਾਪਸ ਕਰਾਂਗੇ। ਸਰਕਾਰ ਦਾ ਕੰਮ ਹੁੰਦਾ ਲੋਕਾਂ ਤੋਂ ਟੈਕਸ ਲੈ ਕੇ ਜਾਂ ਜਿੰਨੇ ਵੀ ਸੋਰਸ ਨੇ ਇਨਕਮ ਦੇ, ਉਹਨਾਂ ਨੂੰ ਵਧਾ ਕੇ, ਖਜ਼ਾਨਾ ਭਰ ਕੇ, ਬਿਜਲੀ ਦੇ ਰੂਪ 'ਚ, ਇਨਫਰਾਸਟ੍ਰਕਚਰ ਦੇ ਰੂਪ 'ਚ, ਨੌਕਰੀਆਂ ਦੇ ਰੂਪ 'ਚ, ਹਸਪਤਾਲਾਂ ਦੇ ਰੂਪ 'ਚ ਜਨਤਾ ਤੇ ਵਾਪਸ ਲਾਵੇ ਤਾਂ ਜਨਤਾ ਦਾ ਯਕੀਨ ਬਣਦਾ। ਹੁਣ ਅਸੀਂ ਸ਼ੁਰੂ ਕਰ ਰਹੇ ਹਾਂ ਸਰਕਾਰ ਤੁਹਾਡੇ ਦੁਆਰ, ਮਤਲਬ ਅਸੀਂ ਸਰਵਿਸਿਜ਼ ਸ਼ੁਰੂ ਕਰ ਰਹੇ ਹਾਂ 40 ਤੋਂ ਉੱਪਰ ਜ਼ਿਆਦਾ, ਜਿਹੜੀਆਂ ਤੁਹਾਨੂੰ ਦਫ਼ਤਰ ਜਾਣ ਦੀ ਲੋੜ ਨਹੀਂ। ਤੁਹਾਨੂੰ ਇੱਕ ਐਪ ਦੇਵਾਂਗੇ, ਉੱਥੇ ਤੁਸੀਂ ਫੋਨ ਕਰੋਗੇ, ਮੈਂ ਜੀ ਜਾਤੀ ਪ੍ਰਮਾਣ ਪੱਤਰ ਬਣਾਉਣਾ, ਮੈਂ ਜੀ ਰਾਸ਼ਨ ਕਾਰਡ ਬਣਾਉਣਾ, ਮੈਂ ਜੀ ਆ ਇੱਥੇ ਫਲਾਨਾ ਸਰਟੀਫਿਕੇਟ ਲੈਣਾ ਹੈ, ਤਾਂ ਉਹ ਤੁਹਾਨੂੰ ਫੋਨ ਆਊਗਾ ਵਾਪਸ ਅਫਸਰਾਂ ਦਾ, ਉਸ ਡਿਪਾਰਟਮੈਂਟ, ਕਿ ਕਿੰਨੇ ਵਜੇ ਘਰੇ ਹੋਵੋਗੇ ਜੀ ਅੱਜ? ਤੁਸੀਂ ਕਹੋ ਜੀ ਮੈਂ 6 ਵਜੇ ਘਰੇ ਹੁੰਨਾ ਜੀ, 6 ਵਜੇ ਆ ਜਾਣਾ। 6 ਵਜੇ ਤੁਹਾਡੇ ਘਰੇ ਅਫਸਰ ਆਊਗਾ, ਨਾਲ ਆਪਣੀ ਜਿਹੜੀ ਉਹ ਕੰਪਿਊਟਰ ਤੇ ਉਹ ਪ੍ਰਿੰਟਿੰਗ ਮਸ਼ੀਨ ਲੈ ਕੇ ਆਊਗਾ, ਤੁਹਾਡਾ ਸਾਰਾ ਬਾਇਓਡਾਟਾ ਸਾਰਾ ਲੈ ਕੇ ਤੁਹਾਨੂੰ ਪ੍ਰਿੰਟਿੰਗ ਉਹਦੀ ਉੱਥੇ ਜਿਹੜੀ ਹੈ ਕੱਢ ਕੇ ਦੇ ਕੇ ਜਾਊਗਾ ਘਰੇ। 40 ਤੋਂ ਉੱਪਰ ਸਰਵਿਸ ਨੇ, ਇਹਦਾ ਮਤਲਬ ਹੁਣ ਮੈਨੂੰ ਕਈ ਦਫ਼ਤਰ ਬੰਦ ਕਰਨ ਵੀ ਜਾਣਾ ਪਊਗਾ ਵੀ ਆਹ ਦਫ਼ਤਰ ਕੀਤਾ ਸਰਕਾਰੀ ਬੰਦ। ਜਦੋਂ ਉੱਥੇ ਕਿਸੇ ਨੂੰ ਬੁਲਾਉਣਾ ਹੀ ਨਹੀਂ, ਅਸੀਂ ਸਾਰੇ ਕੰਮ ਹੀ ਅਸੀਂ ਡੋਰ ਟੂ ਡੋਰ ਕਰਤੇ, ਫਿਰ ਉਹ ਦਫ਼ਤਰ ਦਾ ਕੀ ਫਾਇਦਾ ਹੋਇਆ? ਦਫ਼ਤਰ ਵੀ ਬੰਦ ਕਰਨ ਜਾਊਂਗਾ ਫਿਰ। ਇਹ ਕਿੱਥੋਂ ਨਿਕਲਿਆ ਆਈਡੀਆ? ਮੈਂ ਸੋਚਿਆ, ਮੈਂ ਕਿਹਾ ਵੀ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ, ਉਹ ਤਾਂ ਅਸੀਂ ਹਰੇਕ ਪਿੰਡ 'ਚ ਰੈਲੀ ਵੀ ਕਰਦੇ ਹਾਂ, ਜੇ ਰੋਡ ਸ਼ੋਅ ਕਰਦੇ ਹਾਂ ਬਾਜ਼ਾਰ ਵਿੱਚ ਦੀ, ਫਿਰ ਸਾਡੇ ਵਲੰਟੀਅਰ, ਸਾਡੇ ਜਿਹੜੇ ਅਹੁਦੇਦਾਰ ਨੇ ਡੋਰ ਟੂ ਡੋਰ ਵੀ ਕਰਦੇ ਨੇ, ਵੀ ਹਰੇਕ ਘਰ ਦਾ ਕੁੰਡਾ ਖੜਕਾ ਕੇ ਖਿਆਲ ਰੱਖਿਓ ਜੀ। ਆਹੀ ਹੁੰਦਾ ਨਾ, ਜਿਹੜੇ ਘਰ ਖੇਤਾਂ 'ਚ ਨੇ, ਢਾਣੀਆਂ, ਡੇਰੇ, ਕੋਠੇ, ਉੱਥੇ ਵੀ ਜਾਂਦੇ ਆ ਵੀ ਕੋਈ ਨਹੀਂ, 17 ਵੋਟਾਂ ਨੇ ਇਹਨਾਂ ਦੇ, ਤਿੰਨ ਘਰ ਨੇ, ਤਿੰਨੇ ਘਰਾਂ ਜਾ ਕੇ ਆਉਂਦੇ ਆ ਜੀ। ਇੱਕ ਘਰੋਂ ਚਾਹ ਪੀ ਲੈਂਦੇ ਆ, ਦੂਜੇ ਘਰ ਵਾਲੇ ਕਹਿੰਦੇ ਸਾਡਾ ਲਿਮਕਾ ਚੰਗਾ ਨੀ ਲੱਗਦਾ, ਚਾਹ ਦੇ ਨਾਲ ਹੀ ਲਿਮਕਾ ਪੀਣਾ ਪੈਂਦਾ। ਉਦੋਂ ਤਾਂ ਅਸੀਂ ਬਿਲਕੁਲ ਕੋਈ ਥੱਕਦੇ ਨਹੀਂ, ਕੋਈ ਸਾਨੂੰ ਕੁਝ ਨਹੀਂ। ਤੇ ਜਦੋਂ ਬਣ ਜਾਂਦੀ ਹੈ ਸਾਡੀ ਸਰਕਾਰ, ਲੋਕ ਖਿਆਲ ਰੱਖ ਲੈਂਦੇ ਨੇ, ਜਿਹੜਾ ਅਸੀਂ ਕਹਿੰਦੇ ਹੁੰਦੇ ਖਿਆਲ ਰੱਖਿਓ ਜੀ, ਲੋਕ ਖਿਆਲ, ਜਦੋਂ ਬਣ ਜਾਂਦੀ ਸਰਕਾਰ ਉਦੋਂ ਕਹਿੰਦੇ ਨੇ ਚੰਡੀਗੜ੍ਹ ਆ ਜਾਓ ਜੀ। ਕਿਉਂ ਬਈ, ਉਦੋਂ ਕਿਉਂ ਨਹੀਂ ਜਾ ਸਕਦੇ ਜੀ ਤੁਹਾਡੇ ਕੋਲੇ? ਚੰਡੀਗੜ੍ਹ ਤੁਹਾਡੇ ਕੋਲ ਡੋਰ ਟੂ ਡੋਰ ਆਇਆ ਕਰੂਗਾ ਹੁਣ ਚੰਡੀਗੜ੍ਹ। ਇਹ ਖੱਜਲ ਖੁਆਰੀਆਂ ਬਚਾਉਣੀਆਂ ਨੇ। ਅਸੀਂ ਇੱਕ ਕੀਤਾ ਈ ਗਵਰਨੈਂਸ ਵੱਲ ਦੇ ਰਹੇ ਹਾਂ ਧਿਆਨ। ਲਰਨਿੰਗ ਲਾਇਸੈਂਸ ਜਿਹੜਾ ਉਹ ਅਸੀਂ ਪੋਰਟਲ ਤੇ ਕਰਤਾ। ਤੁਸੀਂ ਆਪਣਾ ਮੋਬਾਈਲ ਖੋਲੋ, ਉਹ 'ਚ ਆਧਾਰ ਲਿੰਕ ਪਾਓ, ਪੇਪਰ ਹੋਊਗਾ ਉਹ 'ਚ, ਉਸ ਪੇਪਰ ਦਾ ਉੱਥੇ ਹੀ ਜਵਾਬ ਦਿਓ, ਉਹਦੀ ਨਾਲ ਦੀ ਨਾਲ ਰਿਜ਼ਲਟ, ਤੇ ਤੁਸੀਂ ਪ੍ਰਿੰਟ ਆਊਟ ਕੱਢ ਲਓ, ਤੁਹਾਡਾ ਲਰਨਿੰਗ ਲਾਇਸੈਂਸ ਤੁਹਾਡੇ ਘਰੇ ਤੁਸੀਂ ਆਪ ਕੱਢ ਲਿਆ। 7 ਲੱਖ, 7.5 ਲੱਖ ਬੰਦਾ ਪੂਰੇ ਆਰਟੀਏ ਦੇ ਦਫ਼ਤਰਾਂ 'ਚ ਲਰਨਿੰਗ ਲਾਇਸੈਂਸ ਵਾਸਤੇ ਜਾਂਦਾ ਸੀ ਅਪਲਾਈ ਕਰਨ, ਤੇ ਉਹਦੇ ਘੱਟੋ ਘੱਟ ਦੋ ਗੇੜੇ ਵੱਜਦੇ ਸੀ। ਯਾਨੀ ਕਿ ਹੁਣ 7.5 ਨੂੰ 2 ਨਾਲ ਗੁਣਾ ਕਰੀਏ 15, ਦੋ ਗੇੜੇ ਸਮਝ ਲੈ 21 ਲੱਖ ਹੋ ਗਏ, 22 ਲੱਖ, 22 ਲੱਖ ਗੇੜੇ ਇੱਕ ਪੋਰਟਲ ਨੇ ਦਫ਼ਤਰਾਂ ਦੇ 22 ਲੱਖ ਗੇੜੇ ਬਚਾਤੇ ਲੋਕਾਂ ਦੇ। ਏਦਾਂ ਹੀ ਹੌਲੀ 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 ਸਾਰੇ ਸਰਵਿਸ ਅਸੀਂ ਕਰ ਦਾਂਗੇ। ਇਦੋਂ ਪਹਿਲਾਂ ਮੈਂ ਦੱਸਦਾ ਸੀ ਕਿ ਏਮਲੈਸ ਜੂਸ ਮੇਰੇ ਕੋਲੇ ਆਏ ਐਮਪੀ ਵੇਲੇ, ਆ ਤਾਂ ਹੁਣ ਆਪਾਂ ਵੈਟਰਨਰੀ ਅਫਸਰਾਂ ਨੂੰ ਦੇ ਰਹੇ ਹਾਂ ਨੌਕਰੀਆਂ, ਕਦੇ ਵਾਟਰ ਸਪਲਾਈ 'ਚ ਨੌਕਰੀਆਂ ਨਿਕਲ ਰਹੀਆਂ ਨੇ, ਕਿਤੇ ਕੋਆਪਰੇਟਿਵ ਡਿਪਾਰਟਮੈਂਟ 'ਚ ਨੌਕਰੀਆਂ ਨਿਕਲ ਰਹੀਆਂ ਨੇ, ਕਿਤੇ ਅਸੀਂ ਨਾਇਬ ਤਹਿਸੀਲਦਾਰ, ਕਿਤੇ ਪਟਵਾਰੀ, ਸਾਰੇ ਡਿਪਾਰਟਮੈਂਟ ਜਿਹੜੇ ਨੇ, ਮੇਰੇ ਕੋਲ ਡਿਪਾਰਟਮੈਂਟ ਵੀ ਲਿਖੇ ਪਏ ਨੇ, ਕਿਹੜੇ ਡਿਪਾਰਟਮੈਂਟ 'ਚ ਕਿੰਨੀਆਂ ਨੌਕਰੀਆਂ ਨਿਕਲੀਆਂ ਹੋਈਆਂ, ਕਿੰਨੀਆਂ ਦਿੱਤੀਆਂ ਹੋਈਆਂ, ਚਾਹੇ ਉਹ ਲੇਬਰ ਡਿਪਾਰਟਮੈਂਟ ਹੈ, ਚਾਹੇ ਮੈਡੀਕਲ ਐਜੂਕੇਸ਼ਨ ਰਿਸਰਚ ਹੈ, 993 ਨੇ ਉਹ 'ਚ। ਹਾਂਜੀ, ਤਾਂ ਬਿਜਲੀ ਦੇ ਵਿੱਚ 2096 ਨੇ, ਸਕੂਲ ਐਜੂਕੇਸ਼ਨ 'ਚ 8895 ਨੇ, Department of Rural Development and Panchayat 199 ਵੀ ਨੇ, ਹਨਾ, ਪਬਲਿਕ PWD।